कौमी झगड़े की वजह से ऐसा करड़ा ਸਮਾਂ ਵੀ ਆਵੇਗਾ, घरों से घरों में रहते हुए खुराक वगैरह ना मिलने की वजह से मरेंगे। ਹਿੰਦੂ ਸਿੱਖਾਂ ਦਾ, ਹਿੰਦੂਆਂ ਦਾ, ਮੁਸਲਮਾਨਾਂ ਦਾ ਫਸਾਦ ਹੋਣਾ, ਲੋਕ ਘਰਾਂ ਦੇ ਨਿਕਲਣਗੇ ਨਹੀਂ ਡਰਦੇ, ਘਰਾਂ 'ਚ ਮਰ ਜਾਣਾ, ਰੋਟੀ ਨਹੀਂ ਮਿਲਣੀ। ਐਡਾ ਬੁਰਾ ਸਮਾਂ ਇਹਦੇ ਵਿੱਚ ਲਿਖਿਆ ਹੋਇਆ, ਭਿਆਨਕ ਸਮਾਂ ਹੋਏਗਾ। ਹਰ ਹਰ ਪਾਸੇ ਲਾਸ਼ਾਂ ਦੇ ਨਾਲ ਬਦਬੂ ਫੈਲੇਗੀ, ਉਹਦੇ ਨਾਲ ਬਿਮਾਰੀਆਂ ਫੈਲਣਗੀਆਂ, ਕੋਈ ਕਿਸੇ ਦੀ ਮਦਦ ਨਹੀਂ ਕਰੂਗਾ। ਮਹਾਰਾਜ ਕਹਿੰਦੇ ਹਰ ਇੱਕ ਕੋ ਆਪਣੀ ਜਾਨ ਬਚਾਨੇ ਕੀ ਮੁਸ਼ਕਲ ਹੋ ਜਾਵੇਗੀ। ਦੁਨੀਆ ਵਿੱਚ ਸੋਨਾ ਚਾਂਦੀ ਨਾਮ ਕੋ ਵੀ ਨਹੀਂ ਰਹੇਗਾ, ਸੋਨਾ ਚਾਂਦੀ ਤਾਂ ਰਹਿਣਾ ਹੀ ਨਹੀਂ। ਉਹ ਕਹੇਂਗੇ ਰੇਡੀਓ ਹੋਤੇ ਥੇ, ਹਵਾਈ ਜਹਾਜ਼ ਉੜਤੇ ਥੇ। ਜਿਹੜੇ ਲੋਕ ਬਚ ਗਏ ਨਾ, ਉਹ ਕਹਿਣਗੇ ਵੀ ਕਦੇ ਅਸੀਂ ਹਵਾਈ ਜਹਾਜ਼ ਉੱਡਦੇ ਦੇਖੇ ਤੇ, ਵੀ ਰੇਡੀਓ, ਟੀਵੀ, ਮੋਬਾਈਲ ਹੁੰਦੇ ਤੇ, ਸਭ ਬੰਦ ਹੋ ਜਾਣੇ, ਬਿਜਲੀ ਵਗੈਰਾ ਸਭ ਖਤਮ ਹੋ ਜਾਣੀ ਹੈ। ਇਹਦੇ ਵਿੱਚ ਉੱਨੀ ਸੌ ਉਨਤਾਲੀ ਦੇ ਪੱਤਰ 'ਚ ਲਿਖਿਆ ਹੋਇਆ ਹੈ। पर बीज नाश किसी कौम का या जानवर का नहीं होगा। बहुत से मुल्क आपस में लड़ेंगे। ਹੁਣ ਲੜਨ ਦੀ ਤਿਆਰੀ ਹੋ ਰਹੀ ਹੈ, ਯੂਕਰੇਨ ਰੂਸ ਦੇ ਨਾਲ ਦੇਸ਼ ਜੁੜ ਰਹੇ ਨੇ। ਬਾਕੀ ਹੋਰ ਕੌਮਾਂ ਵੀ ਸਖਤ ਬਰਬਾਦ ਹੋ ਹੋਣਗੀਆਂ, ਹਰ ਕਿਸਮ ਦੀ ਤਬਾਹੀ ਹੋਵੇਗੀ। ਕਹੀਂ ਕਹੀਂ ਆਦਮੀ ਆਬਾਦੀ ਨਜ਼ਰ ਆਏਗੀ। ਲੜਾਈਆਂ ਕੀ ਵਜ੍ਹਾ ਸੇ ਮਕਾਨ ਖਾਲੀ ਹੋ ਜਾਣਗੇ, ਸਾਰੀ ਦੁਨੀਆ ਖਾਲੀ ਹੋਊਗੀ। ਕੁੱਲ ਦੁਨੀਆ ਹੀ ਕੌਰਵ ਪਾਂਡਵ ਜੈਸੇ ਕੁਰੂਕਸ਼ੇਤਰ ਬਣ ਗਿਆ ਹੋਗਾ। ਇੱਕ ਮਹਾਨ ਸ਼ਕਤੀ ਪੈਦਾ ਹੋਣ ਵਾਲੀ ਹੈ, ਜਦ ਤੱਕ ਉਹ ਪ੍ਰਕਾਸ਼ ਨਹੀਂ ਹੋਤੀ ਮੁਲਕ ਵਿੱਚ ਪਰੇਸ਼ਾਨੀ ਬਣੀ ਰਹੇਗੀ। ਇਹ ਖਾਲਸੇ ਦੇ ਰਾਜ ਬਾਰੇ ਲਿਖਿਆ।